Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਤੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਦੇ ਵਿਚਾਲੇ ਕੁਝ ਠੀਕ ਨਹੀਂ ਲੱਗ ਰਿਹਾ। ਦੋਵਾਂ ਵਿਚਾਲੇ ਨਾਰਾਜ਼ਗੀ ਚੱਲ ਰਹੀ ਹੈ, ਅਜਿਹਾ ਲੱਗ ਰਿਹਾ। ਇਹ ਸਵਾਲ ਇਸ ਕਰਕੇ ਖੜਾ ਹੋ ਰਿਹਾ ਹੈ ਕਿਉਂਕਿ ਜ਼ਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ, ਜਿਸ ਤੋਂ ਬਾਅਦ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਕਾਫੀ ਮੰਤਰੀ, ਆਗੂ, ਵਰਕਰ ਇਕੱਠੇ ਹੋਏ ਤੇ ਸੰਦੀਪ ਪਾਠਕ ਵੀ ਜਲੰਧਰ ਪਹੁੰਚੇ, ਜਿੱਥੇ ਇੱਕ ਹੋਟਲ ਦੇ ਵਿੱਚ ਮੀਟਿੰਗ ਹੋਈ ਤੇ ਉਹਨਾਂ ਨੇ ਆਪਣੇ ਵਰਕਰਾਂ ਦਾ, ਆਗੂਆਂ ਦਾ ਤੇ ਨਾਲ ਦੀ ਨਾਲ ਜਲੰਧਰ ਦੇ ਲੋਕਾਂ ਦਾ ਧੰਨਵਾਦ ਕੀਤਾ। ਪਰ ਇਸ ਸਾਰਿਆਂ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਕਿਤੇ ਨਜ਼ਰ ਨਹੀਂ ਆਏ। ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕਰਨੀ ਸੀ। ਇਹ ਖਬਰਾਂ ਸਾਹਮਣੇ ਆਈਆਂ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ, ਤੇ ਪਰ ਜਦੋਂ ਤਸਵੀਰਾਂ ਬਾਹਰ ਆਈਆਂ, ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਆਮ ਆਦਮੀ ਪਾਰਟੀ ਦੇ ਵੱਲੋਂ, ਤੇ ਉਸ ਦੇ ਵਿੱਚ ਮੁੱਖ ਮੰਤਰੀ ਗਾਇਬ ਰਹੇ। ਉਹਨਾਂ ਦੇ ਗਾਇਬ ਰਹਿਣ ਦੀ ਵਜ੍ਹਾ ਸੂਤਰਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਨੇ ਆਪਣੀ ਸਿਹਤ ਦਾ ਹਵਾਲਾ ਦਿੱਤਾ ਕਿ ਉਹ ਠੀਕ ਨਹੀਂ ਨੇ। ਪਰ ਸਵਾਲ ਇਹ ਖੜਾ ਹੁੰਦਾ ਕਿ ਜੇਕਰ ਮਾੜੀ ਮੋਟੀ ਸਿਹਤ ਖਰਾਬ ਹੋਵੇ ਤਾਂ ਮੁੱਖ ਮੰਤਰੀ ਇਸ ਮੀਟਿੰਗ 'ਚ ਸ਼ਾਮਲ ਹੋ ਸਕਦੇ ਸੀ, ਪਰ ਜੇਕਰ ਕੋਈ ਸੀਰੀਅਸ ਗੱਲ ਸੀ ਕਿ ਉਹ ਸੱਚ ਬਿਮਾਰ ਹੋ ਸਕਦੇ ਨੇ, ਅਸੀਂ ਅਜਿਹਾ ਨਹੀਂ ਕਹਿੰਦੇ ਕਿ ਬਿਮਾਰ ਨਹੀਂ ਨੇ, ਤੇ ਉਹ ਉਹਨਾਂ ਦੇ ਦਫ਼ਤਰ ਦੇ ਵਿੱਚ ਇੱਕ ਮੀਡੀਆ ਬਰੀਫ ਦਿੱਤਾ ਜਾਂਦਾ ਹੈ ਜਾਂ ਇੱਕ ਪ੍ਰੋਟੋਕੋਲ ਸਾਹਮਣੇ ਆਉਂਦਾ ਹੈ ਕਿ ਮੁੱਖ ਮੰਤਰੀ ਦੀ ਤਬੀਅਤ ਠੀਕ ਨਹੀਂ ਹੈ, ਪਰ ਅਜਿਹਾ ਕੁਝ ਵੀ ਸਾਹਮਣੇ ਨਹੀਂ ਆਇਆ, ਕੋਈ ਬਰੀਫ ਨਹੀਂ ਦਿੱਤਾ ਗਿਆ, ਜਿਸ ਕਰਕੇ ਸਵਾਲ ਖੜਾ ਹੋ ਰਿਹਾ ਕਿ ਜੇਕਰ ਮੁੱਖ ਮੰਤਰੀ ਦੀ ਸਿਹਤ ਠੀਕ ਨਹੀਂ ਸੀ ਤੇ ਬਰੀਫ ਵੀ ਸਾਹਮਣੇ ਨਹੀਂ ਆਇਆ, ਤਾਂ ਇਸ ਮੀਟਿੰਗ ਦੇ ਵਿੱਚ ਕਿਉਂ ਸ਼ਾਮਲ ਨਹੀਂ ਹੋਏ? ਦੱਸ ਦਈਏ ਕਿ ਕੇਜਰੀਵਾਲ ਇਸ ਵੇਲੇ ਜੇਲ੍ਹ ਦੇ ਵਿੱਚ ਨੇ, ਜਿਸ ਤੋਂ ਬਾਅਦ ਇਸ ਜ਼ਿਮਨੀ ਚੋਣਾਂ ਦੀ ਜੋ ਵੀ ਜਿੰਮਾ ਸੀ, ਕਮਾਨ ਸੀ, ਉਹ ਸੰਦੀਪ ਪਾਠਕ ਦੇ ਹੱਥ ਦੇ ਵਿੱਚ ਸੀ। ਪਰ ਮੁੱਖ ਮੰਤਰੀ ਭਗਵੰਤ ਮਾਨ ਅੱਗੇ ਹੋ ਗਏ ਤੇ ਉਹਨਾਂ ਨੇ ਸਾਰਾ ਜਿੰਮਾ ਖੁਦ ਸਾਂਭ ਲਿਆ ਤੇ ਮੁੱਖ ਮੰਤਰੀ ਨੇ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਜ਼ਿਮਨੀ ਚੋਣ ਦਾ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ। ਮੁੱਖ ਮੰਤਰੀ ਨਹੀਂ ਬਲਕਿ ਮੁੱਖ ਮੰਤਰੀ ਦਾ ਪੂਰਾ ਪਰਿਵਾਰ ਪੂਰਾ ਸਰਗਰਮ ਨਜ਼ਰ ਆਇਆ। ਮੁੱਖ ਮੰਤਰੀ ਪਰਿਵਾਰ ਸਮੇਤ ਜਲੰਧਰ ਦੇ ਵਿੱਚ ਰਹਿਣ ਆ ਗਏ, ਉਹਨਾਂ ਨੇ ਕੋਠੀ ਲੈ ਲਈ ਤੇ ਪੂਰਾ ਜ਼ੋਰ ਲਗਾ ਦਿੱਤਾ ਕਿ ਇਹ ਜਿਹੜੀ ਸੀਟ ਹੈ ਖਾਲੀ ਹੋਈ ਸੀ, ਇਹ ਉਹਨਾਂ ਦੇ ਹਿੱਸੇ ਦੇ ਵਿੱਚ ਆਵੇ, ਤੇ ਅਜਿਹਾ ਹੋਇਆ ਵੀ, ਉਹਨਾਂ ਦੇ ਹਿੱਸੇ ਆਈ, ਆਮ ਆਦਮੀ ਪਾਰਟੀ ਵੱਡੀ ਲੀਡ ਦੇ ਨਾਲ ਜਿੱਤੀ ਵੀ। ਪਰ ਹੁਣ ਇਹ ਸਵਾਲ ਕਿਉਂ ਖੜਾ ਹੋ ਰਿਹਾ ਹੈ ਕਿ ਸੰਦੀਪ ਪਾਠਕ ਤੇ ਭਗਵੰਤ ਮਾਨ ਦੇ ਵਿਚਾਲੇ ਕੁਝ ਠੀਕ ਕਿਉਂ ਨਹੀਂ ਹੈ? ਇੱਕ ਤਾਂ ਹੋ ਗਿਆ ਕਿ ਉਹ ਪਾਰਟੀ 'ਚ ਨਜ਼ਰ ਨਹੀਂ, ਇਸ ਕਰਕੇ ਸਵਾਲ ਖੜੇ ਹੋ ਰਹੇ ਨੇ, ਤੇ ਦੂਜਾ ਸੂਤਰਾਂ ਦਾ ਇਹ ਕਹਿਣਾ ਹੈ ਕਿ ਕੇਜਰੀਵਾਲ ਇਸ ਵੇਲੇ ਜੇਲ੍ਹ ਦੇ ਵਿੱਚ ਨੇ, ਕੇਜਰੀਵਾਲ ਬਾਹਰ ਨਹੀਂ ਨੇ, ਤੇ ਉਸ ਤੋਂ ਬਾਅਦ ਹੁਣ ਕੇਜਰੀਵਾਲ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਚਾਹੁੰਦੇ ਨੇ ਕਿ ਸਾਰਾ ਕੁਝ ਉਹਨਾਂ ਦੇ ਹੱਥ ਦੇ ਵਿੱਚ ਹੋਵੇ, ਉਹਨਾਂ ਦੇ ਅਕੋਰਡਿੰਗ ਸਾਰਾ ਕੁਝ ਚੱਲੇ, ਸਾਰਾ ਕੁਝ ਉਹ ਸਾਂਭਣਾ ਚਾਹੁੰਦੇ ਨੇ। ਪਰ ਦਿੱਲੀ ਦੇ ਵਿੱਚ ਜਿਹੜੇ ਮੰਤਰੀ ਬੈਠੇ ਨੇ, ਆਗੂ ਬੈਠੇ ਨੇ, ਪੁਰਾਣੇ ਮੰਤਰੀ, ਉਹ ਚਾਹੁੰਦੇ ਨਹੀਂ ਹੈਗੇ ਕਿ ਉਹ ਪਿੱਛੇ ਹਟਣ, ਉਹ ਵੀ ਚਾਹੁੰਦੇ ਨੇ ਕਿ ਉਹ ਅੱਗੇ ਆਉਣ, ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਉਹ ਪ੍ਰਧਾਨ ਬਣੇ, ਹਰ ਕੋਈ ਚਾਹੁੰਦਾ ਹੈ ਕਿ ਉਹ ਸਾਰਾ ਕੁਝ ਸੰਭਾਲੇ ਤੇ ਚੌਧਰੀ ਕਰੇ।
ਤੇ ਮੁੱਖ ਮੰਤਰੀ ਵੀ ਚਾਹੁੰਦੇ ਨੇ ਤੇ ਬਾਕੀ ਆਗੂ ਵੀ ਜਿਹੜੇ ਦਿੱਲੀ ਦੇ ਵਿੱਚ ਬੈਠੇ ਨੇ, ਉਹ ਵੀ ਚਾਹੁੰਦੇ ਨੇ। ਸੂਤਰਾਂ ਦਾ ਕਹਿਣਾ ਕਿ ਇਸ ਵੇਲੇ ਸੱਤਾ ਦੀ ਜਿਹੜੀ ਲੜਾਈ ਹੈ, ਅੱਗੇ ਆਉਣ ਦੀ ਜਿਹੜੀ ਲੜਾਈ ਹੈ, ਆਮ ਆਦਮੀ ਪਾਰਟੀ ਦੇ ਵਿੱਚ ਖੂਬ ਡੂੰਘੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਇਸ ਦੇ ਵਿਚਾਲੇ ਹੁਣ ਜਲੰਧਰ ਦੇ ਵਿੱਚ ਜ਼ਿਮਨੀ ਚੋਣਾਂ ਹੋਈਆਂ, ਜ਼ਿਮਨੀ ਚੋਣਾਂ ਜਿੱਤੀ ਵੀ ਆਮ ਆਦਮੀ ਪਾਰਟੀ ਦੇ ਸੰਦੀਪ ਪਾਠਕ ਜਲੰਧਰ ਪਹੁੰਚੇ। ਪੂਰੇ ਜ਼ਿਮਨੀ ਚੋਣ ਪ੍ਰਚਾਰ ਦੇ ਦੌਰਾਨ ਤੇ ਸੰਦੀਪ ਪਾਠਕ ਜਲੰਧਰ ਨਹੀਂ ਪਹੁੰਚੇ। ਹੋ ਸਕਦਾ ਹੈ ਕਿ ਇਨ ਟੱਚ ਦੇ ਵਿੱਚ ਮੁੱਖ ਮੰਤਰੀ ਦੇ ਨਾਲ ਹੋਣ, ਆਮ ਆਦਮੀ ਪਾਰਟੀ ਦੇ ਨਾਲ। ਸਾਡੇ ਕੋਲ ਕੋਈ ਅਜਿਹੀ ਜਾਣਕਾਰੀ ਤੇ ਨਹੀਂ ਹੈ, ਪਰ ਸਾਨੂੰ ਲੋਕਾਂ ਦੇ ਅੱਗੇ ਤਾਂ ਸੰਦੀਪ ਪਾਠਕ ਨਜ਼ਰ ਨਹੀਂ ਆਏ। ਗਰਾਊਂਡ ਲੈਵਲ ਤੇ ਜਲੰਧਰ ਦੇ ਵਿੱਚ ਉਹ ਨਹੀਂ ਪਹੁੰਚੇ ਤੇ ਨਾ ਹੀ ਉਹਨਾਂ ਨੇ ਪ੍ਰਚਾਰ ਕੀਤਾ। ਤੇ ਹੁਣ ਜਦੋਂ ਮੀਟਿੰਗ ਹੋਈ, ਮੁੱਖ ਮੰਤਰੀ ਨੇ ਪੂਰਾ ਜ਼ੋਰ ਤੇ ਲਾਇਆ ਸੀ ਕਿ ਉਹ ਚੋਣਾਂ 'ਚ ਜਿੱਤਣ, ਪੂਰਾ ਉਤਸ਼ਾਹ ਉਹਨਾਂ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਉਹ ਜਿੱਤੇ ਵੀ। ਪਰ ਜਦੋਂ ਮੀਟਿੰਗ ਹੋਈ, ਸਾਰਾ ਸਮਾਂ ਆਇਆ ਕਿ ਸਾਰੇ ਆਗੂ ਵਰਕਰ ਇਕੱਠੇ ਬੈਠਣਗੇ, ਤੇ ਉਸ ਵੇਲੇ ਮੁੱਖ ਮੰਤਰੀ ਗਾਇਬ ਨਜ਼ਰ ਆਏ। ਤੇ ਇਸ ਗਾਇਬ ਹੋਣ ਦਾ ਜਿਹੜਾ ਇੱਕ ਕਾਰਨ ਹੈ, ਉਹ ਇਹੀ ਦੱਸਿਆ ਜਾ ਰਿਹਾ ਹੈ ਕਿ ਸੰਦੀਪ ਪਾਠਕ ਤੇ ਮੁੱਖ ਮੰਤਰੀ ਦੇ ਵਿਚਾਲੇ ਨਾਰਾਜ਼ਗੀ ਜਿਹੜੀ ਹੈ ਉਹ ਚੱਲ ਰਹੀ ਹੈ। ਤੇ ਨਾਰਾਜ਼ਗੀ ਇਸ ਕਰਕੇ ਚੱਲ ਰਹੀ ਹੈ, ਇੱਕ ਪਾਸੇ ਤਾਂ ਜ਼ਿਮਨੀ ਚੋਣ ਦੀ ਜਿਹੜੀ ਕਮਾਨ ਸੀ ਮੁੱਖ ਮੰਤਰੀ ਆਪ ਅੱਗੇ ਹੋ ਗਏ ਇਸ ਨੂੰ ਲੈ ਕੇ, ਤੇ ਦੂਜਾ ਜਿਹੜੀ ਇਹ ਸੱਤਾ ਨੂੰ ਲੈ ਕੇ, ਸੱਤਾ ਦੀ ਲੜਾਈ ਹੈ, ਪ੍ਰਧਾਨਗੀ ਨੂੰ ਲੈ ਕੇ, ਉਹਦੇ ਕਰਕੇ ਵੀ ਇਹ ਜਿਹੜੀ ਨਾਰਾਜ਼ਗੀ ਹੈ ਇਹ ਚੱਲਦੀ ਹੋਈ ਨਜ਼ਰ ਆ ਰਹੀ ਹੈ।
Subscribe to One India channel and never miss an update.